ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ।
ਸਤਿਗੁਰੂ ਸੁਖਮਨੀ ਸਾਹਿਬ ਬਾਵਨ ਬਾਣੀ ਦੇ ਵਿੱਚ ਬਖਸ਼ਿਸ਼ ਕਰਦੇ ਨੇ ਵੀ ਜਿਹੜੇ ਅੰਦਰ ਦੇ ਵਿਕਾਰ ਨੇ ਇਹ ਮਿਟ ਸਕਦੇ ਨੇ, ਪਰ ਕਿਵੇਂ ਮਿਟ ਸਕਦੇ ਨੇ ਜੀ?
ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ।
ਜਿਹੜਾ ਪ੍ਰਭੂ ਦੀ ਸ਼ਰਨ ਵਿੱਚ ਆ ਜਾਏ, ਹਰੀ ਕਿਰਪਾ ਕਰ ਦਵੇ ਜੀ।
ਅਸ਼ਟਪਦੀ। ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ,
ਸਤਿਗੁਰੂ ਕਹਿਣ ਲੱਗੇ ਜਿਹਦੀ ਕਿਰਪਾ ਨਾਲ ਤੂੰ ਛੱਤੀ ਪ੍ਰਕਾਰ ਦੇ ਅੰਮ੍ਰਿਤ ਭੋਗ ਰਿਹਾ ਹੈ,
ਤਿਸ ਠਾਕੁਰ ਕੋ ਰਖ ਮਨ ਮਾਹੇ।
ਉਸ ਹਰੀ ਨੂੰ ਆਪਣੇ ਹਿਰਦੇ 'ਚ ਵਸਾ ਕੇ ਰੱਖ।
ਜੇ ਪ੍ਰਸਾਦ ਸੁਗੰਧਤ ਤਨ ਲਾਵੈ,
ਜਿਹਦੀ ਕਿਰਪਾ ਨਾਲ ਤਨ ਤੇ ਸੁਗੰਧੀਆਂ ਲਾਨਾ ਹੈ,
ਤਿਸ ਕੋ ਸਿਮਰਤ ਪਰਮਗਤ ਪਾਵੈ।
ਉਹਨੂੰ ਧਿਆ ਕੇ ਅਵਸਥਾ ਉੱਚੀ ਹੋ ਜਾਏਗੀ।
ਜੇ ਪ੍ਰਸਾਦ ਬਸੇ ਸੁਖ ਮੰਦਰ,
ਜਿਹਦੀ ਕਿਰਪਾ ਨਾਲ ਤੂੰ ਆਪਣੇ ਘਰ 'ਚ ਸੁਖੀ ਵਸਣਾ ਹੈ,
ਤਿਸੈ ਧਿਆਏ ਸਦਾ ਮਨ ਅੰਦਰ।
ਇਹ ਭਾਈ ਸਦਾ ਆਪਣੇ ਮਨ 'ਚ ਨੂੰ ਧਿਆਉਂਦਾ ਰਹਿ।
ਜੇ ਪ੍ਰਸਾਗਰੇ ਸੰਗ ਸੁਖ ਬਸਨਾ,
ਜਿਹਦੀ ਕਿਰਪਾ ਨਾਲ ਘਰ 'ਚ ਬੜਾ ਸੁਖੀ ਵਸਣਾ ਹੈ,
ਆਠ ਪਹਿਰ ਸਿਮਰੋ ਤਿਸ ਰਸਨਾ।
ਭਾਈ ਅੱਠੇ ਪਹਿਰ ਹਰੀ ਨੂੰ ਧਿਆਓ।
ਜੇ ਪ੍ਰਸਾਦ ਰੰਗ ਰਸ ਭੋਗ,
ਜਿਹਦੀ ਕਿਰਪਾ ਨਾਲ ਬੇਅੰਤ ਰਸ ਰੰਗ ਭੋਗਣਾ ਹੈ,
ਨਾਨਕ ਸਦਾ ਧਿਆਈਐ ਧਿਆਵਣ ਜੋਗ।
ਨਾਨਕ ਫਿਰ ਉਸ ਧਿਆਵਣ ਯੋਗ ਪ੍ਰਭੂ ਨੂੰ ਸਦਾ ਧਿਆਉਣਾ ਚਾਹੀਦਾ ਹੈ।
ਜੇ ਪ੍ਰਸਾਦ ਪਾਟ ਪਟੰਬਰ ਹੰਢਾਵੈ,
ਜਿਹਦੀ ਕਿਰਪਾ ਨਾਲ ਤੂੰ ਸੋਹਣੇ ਕੱਪੜੇ ਪਹਿਨਦਾ ਹੈ,
ਤਿਸੇ ਤਿਆਗਤ ਅਵਰ ਲੁਭਾਵੈ।
ਤੇ ਉਹਨੂੰ ਛੱਡ ਕੇ ਕਿਧਰੇ ਹੋਰ ਤੂੰ ਕਿਉਂ ਜੁੜਿਆ ਹੈ?
ਜੇ ਪ੍ਰਸਾਦ ਸੁਖ ਸੇਜ ਸੋਈਜੈ,
ਜਿਹਦੀ ਕਿਰਪਾ ਨਾਲ ਤੂੰ ਸੇਜ ਤੇ ਸੁਖੀ ਸੋਨਾ ਹੈ,
ਮਨ ਆਠ ਪਹਿਰ ਤਾਂ ਕਾ ਜਸ ਗਾਵੀਜੈ।
ਮਨ ਅੱਠੇ ਪਹਿਰ ਫਿਰ ਉਹਦਾ ਜਸ ਗਾਉਣਾ ਕਰ।
ਜੇ ਪ੍ਰਸਾਦ ਤੁਝ ਸਭ ਕੂ ਮਾਨੈ,
ਜਿਹਦੀ ਕਿਰਪਾ ਨਾਲ ਤੇਰੀ ਸੰਸਾਰ 'ਚ ਇੱਜ਼ਤ ਹੈ।
ਮੁਖ ਤਾ ਕੋ ਜਸ ਰਸਨ ਬਖਾਨੈ।
ਸਤਿਗੁਰੂ ਕਹਿਣ ਲੱਗੇ ਫਿਰ ਆਪਣੇ ਮੁਖ ਤੋਂ ਭਾਈ ਉਹਦੀ ਰਸਨਾ, ਆਪਣੀ ਰਸਨਾ ਨਾਲ ਉਹਦਾ ਨਾਮ ਜਪੀਦਾ ਹੈ।
ਜੇ ਪ੍ਰਸਾਦ ਤੇਰੋ ਰਹਤਾ ਧਰਮ,
ਜਿਹਦੀ ਕਿਰਪਾ ਨਾਲ ਤੇਰਾ ਧਰਮ ਬਚਿਆ ਹੈ,
ਮਨ ਸਦਾ ਧਿਆਈ ਕੇਵਲ ਪਾਰ ਬ੍ਰਹਮ।
ਮਨ ਇਸ ਲਈ ਫਿਰ ਕੇਵਲ ਉਸ ਹਰੀ ਨੂੰ ਧਿਆ।
ਪ੍ਰਭ ਜੀ ਜਪਤ ਦਰਗਾਹ ਮਾਨ ਪਾਵੈ,
ਹਰੀ ਨੂੰ ਜਪ ਕੇ ਦਰਗਾਹ 'ਚ ਮਾਨ ਮਿਲਦਾ ਹੈ।
ਨਾਨਕ ਪਤ ਸੇਤੀ ਘਰ ਜਾਵੈ।
ਨਾਨਕ ਫਿਰ ਇਹੋ ਜਿਹੇ ਮਨੁੱਖ ਇੱਜ਼ਤ ਨਾਲ ਆਪਣੇ ਨਿੱਜ ਘਰ 'ਚ ਜੁੜੇ ਰਹਿੰਦੇ ਹਨ।
ਜੇ ਪ੍ਰਸਾਦ ਅਰੋਗ ਕੰਚਨ ਦੇਹੀ,
ਜਿਹਦੀ ਕਿਰਪਾ ਨਾਲ ਤੇਰੀ ਸਰੀਰ ਬੜਾ ਅਰੋਗ ਹੈ,
ਤੇ ਲਿਵ ਲਾਵੋ ਤਿਸ ਰਾਮ ਸਨੇਹੀ।
ਫਿਰ ਸੁਰਤ ਆਪਣੀ ਹਰੀ ਨਾਲ ਜੋੜੋ।
ਜੇ ਪ੍ਰਸਾਦ ਤੇਰਾ ਓਲਾ ਰਹਿਤ,
ਜਿਹਦੀ ਕਿਰਪਾ ਨਾਲ ਤੇਰੀ ਰਹਿਤ ਬਚੀ ਹੈ,
ਮਨ ਸੁਖ ਪਾਵੈ ਹਰ ਹਰ ਜਸ ਕਹਿਤ।
ਫਿਰ ਮਨ ਉਸ ਹਰੀ ਨੂੰ ਜਪ ਕੇ ਤੂੰ ਸੁੱਖ ਪ੍ਰਾਪਤ ਕਰ ਲਏਗਾ।
ਜੇ ਪ੍ਰਸਾਦ ਤੇਰੇ ਸਗਲ ਛਿਦਰ ਢਾਕੇ,
ਤੇਰੇ ਜਿੰਨੇ ਛਿੱਦਰ ਨੇ, ਭਾਵ ਕਿ ਜਿੰਨੀਆਂ ਕਮੀਆਂ ਨੇ, ਜਿਹਦੀ ਕਿਰਪਾ ਨਾਲ ਢੱਕੀਆਂ ਜਾਣਦੀਆਂ ਹਨ।
ਮਨ ਸ਼ਰਣੀ ਪਰ ਠਾਕੁਰ ਪ੍ਰਭ ਤਾਂ ਕੈ।
ਫਿਰ ਮਨ ਫਿਰ ਉਸ ਠਾਕੁਰ ਦੀ ਸ਼ਰਨ 'ਚ ਪਿਆ ਰਹਿ ਜੀ।
ਜੇ ਪ੍ਰਸਾਦ ਤੁਝ ਕੋ ਨਾ ਪਹੁੰਚੈ,
ਜਿਹਦੀ ਕਿਰਪਾ ਨਾਲ ਕੋਈ ਵਿਕਾਰ, ਕੋਈ ਵੈਰੀ ਤੇਰੇ ਤੱਕ ਪਹੁੰਚ ਨਹੀਂ ਕਰਦਾ।
ਮਨ ਸਾਸ ਸਾਸ ਸਿਮਰੋ ਪ੍ਰਭ ਊਚੇ।
ਫਿਰ ਮਨ ਫਿਰ ਐਸੇ ਉੱਚੇ ਪ੍ਰਭੂ ਨੂੰ ਹਰੇਕ ਸਵਾਸ ਨਾਲ ਧਿਆਓ,
ਜੇ ਪ੍ਰਸਾਦ ਪਾਈ ਦੁਰਲਭ ਦੇਹ,
ਜਿਹਦੀ ਕਿਰਪਾ ਨਾਲ ਇਹ ਦੁਰਲਭ ਸਰੀਰ ਮਿਲਿਆ ਹੈ।
ਨਾਨਕ ਤਾਂ ਕੀ ਭਗਤ ਕਰੇ।
ਨਾਨਕ ਪਿਓ ਸਰੀ ਦੀ ਭਗਤੀ 'ਚ ਜੁੜੋ,
ਜੇ ਪ੍ਰਸਾਦ ਭੂਖਣ ਪਹਿਰੀਜੈ,
ਜਿਹਦੀ ਕਿਰਪਾ ਨਾਲ ਸੁੰਦਰ ਅਭੂਖਣ ਭਾਵ ਕੇ ਗਹਿਣੇ ਪਹਿਨਦਾ ਹੈ।
ਮਨ ਤੇ ਸਿਮਰਤ ਕਿਉ ਆਲਸ ਕੀਜੈ।
ਫਿਰ ਮਨ ਫਿਰ ਉਹਨੂੰ ਜਪਦਿਆਂ ਫਿਰ ਆਲਸ ਨਹੀਂ ਕਰੀਦਾ।
ਜੇ ਪ੍ਰਸਾਦ ਅਸਵ ਹਸਤ ਸਵਾਰੀ,
ਜਿਹਦੀ ਕਿਰਪਾ ਦੇ ਨਾਲ ਤੂੰ ਘੋੜੇ, ਹਾਥੀਆਂ, ਰੱਥਾਂ ਦੀ ਅਸਵਾਰੀ ਸਵਾਰੀ ਕਰਨਾ ਹੈ।
ਮਨ ਤੇ ਪ੍ਰਭ ਕੋ ਕਬੂ ਨਾ ਵਿਸਾਰੀ।
ਫਿਰ ਹੇ ਮਨ, ਫਿਰ ਐਸੇ ਪ੍ਰਭੂ ਨੂੰ ਆਪਣੇ ਮਨ ਤੋਂ ਨਹੀਂ ਵਸਾਰੀਦਾ,
ਜੇ ਪ੍ਰਸਾਦ ਬਾਗ ਮਿਲਖ ਧਨਾ,
ਜਿਹਦੀ ਕਿਰਪਾ ਦੇ ਨਾਲ ਤੇਰੇ ਕੋਲ ਮਲਕੀਅਤ ਹੈ, ਬਾਗ ਹੈ, ਬਹੁਤਾ ਧਨ ਹੈ।
ਰਾਖ ਪਰੋਏ ਪ੍ਰਭ ਆਪਣੇ ਮਨਾ।
ਫਿਰ ਆਪਣੇ ਮਨ 'ਚ ਐਸੇ ਪ੍ਰਭੂ ਨੂੰ ਪਰੋ ਕੇ ਰੱਖੀਦਾ ਹੈ।
ਜਿਨ ਤੇਰੀ ਮਨ ਬਣਤ ਬਣਾਈ,
ਮਨ ਜਿਸ ਪ੍ਰਭੂ ਨੇ ਤੇਰੀ ਸੋਹਣੀ ਬਣਤ ਬਣਾਈ ਹੈ,
ਊਠਤ ਬੈਠਤ ਸਦ ਤਿਸੇ ਧਿਆਈ।
ਉੱਠਦਿਆਂ ਬਹਿੰਦਿਆਂ ਸਦਾ ਉਸ ਹਰੀ ਨੂੰ ਧਿਆਉਣਾ ਕਰੋ।
ਤਿਸੇ ਧਿਆਏ ਜੋ ਏਕ ਅਲਖੈ,
ਉਸ ਹਰੀ ਨੂੰ ਧਿਆਓ ਜੋ ਇੱਕ ਵੀ ਹੈ ਤੇ ਅਨੇਕ ਵੀ ਹੈ।
ਈਹਾ ਊਹਾ ਨਾਨਕ ਤੇਰੀ ਰਖੈ।
ਨਾਨਕ ਹਰ ਥਾਂ ਤੇ ਉਹ ਹਰੀ ਤੇਰੀ ਪੱਤ ਰੱਖੇਗਾ।
ਜੇ ਪ੍ਰਸਾਦ ਕਰੇ ਪੁੰਨ ਬਹੁ ਦਾਨ,
ਜਿਹਦੀ ਕਿਰਪਾ ਨਾਲ ਹਰੀ ਨੇ ਤੈਨੂੰ ਇੰਨਾ ਜੋਗਾ ਕੀਤਾ, ਤੂੰ ਬੜੇ ਪੁੰਨ ਤੇ ਦਾਨ ਕਰਨਾ ਹੈ।
ਮਨ ਆਠ ਪਹਿਰ ਕਰ ਤਿਸ ਕਾ ਧਿਆਨ।
ਫਿਰ ਮਨ ਅੱਠੇ ਪਹਿਰ ਉਸ ਹਰੀ ਦਾ ਧਿਆਨ ਧਰ ਜੀ,
ਜੇ ਪ੍ਰਸਾਦ ਤੂੰ ਆਚਾਰ ਵਿਵਹਾਰੀ,
ਜਿਹਦੀ ਕਿਰਪਾ ਨਾਲ ਤੂੰ ਬੜਾ ਵਿਵਹਾਰੀ ਆਚਾਰ, ਉੱਚੇ ਆਚਰਣ ਵਾਲਾ, ਚੰਗੇ ਗੁਣਾਂ ਵਾਲਾ ਹੈ।
ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ।
ਫਿਰ ਹੇ ਮਨ, ਫਿਰ ਉਸ ਪ੍ਰਭੂ ਨੂੰ ਹਰੇਕ ਸਵਾਸ ਦੇ ਨਾਲ ਧਿਆਉਣਾ ਕਰੋ,
ਜੇ ਪ੍ਰਸਾਦ ਤੇਰਾ ਸੁੰਦਰ ਰੂਪ,
ਜਿਹਦੀ ਕਿਰਪਾ ਨਾਲ ਤੇਰਾ ਰੂਪ ਬੜਾ ਸੋਹਣਾ ਤੇ ਸੁੰਦਰ ਹੈ।
ਸੋ ਪ੍ਰਭ ਸਿਮਰਉ ਸਦਾ ਅਨੂਪ।
ਫਿਰ ਉਸ ਪ੍ਰਭੂ ਨੂੰ ਸਦਾ ਸਿਮਰਦੇ ਰਹੋ ਜਿਹੜਾ ਬੜਾ ਅਨੂਪ ਹੈ।
ਜੇ ਪ੍ਰਸਾਦ ਤੇਰੀ ਨੀਕੀ ਜਾਤ,
ਜਿਹਦੀ ਕਿਰਪਾ ਨਾਲ ਤੇਰੀ ਜਾਤ ਬੜੀ ਨੀਕੀ ਭਾਵ ਕੇ ਉੱਚੀ ਕੁੱਲ ਹੈ।
ਸੋ ਪ੍ਰਭ ਸਿਮਰ ਸਦਾ ਦਿਨ ਰਾਤ।
ਫਿਰ ਉਸ ਪ੍ਰਭੂ ਨੂੰ ਸਦਾ ਦਿਨ ਰਾਤ ਧਿਆਓ ਜੀ,
ਜੇ ਪ੍ਰਸਾਦ ਤੇਰੀ ਪਤ ਰਹੈ,
ਜਿਹਦੀ ਕਿਰਪਾ ਨਾਲ ਤੇਰੀ ਪੱਤ ਭਾਵ ਕਿ ਇੱਜ਼ਤ ਬਚੀ ਹੈ।
ਗੁਰ ਪ੍ਰਸਾਦ ਨਾਨਕ ਜਸ ਕਹੈ।
ਤੇ ਨਾਨਕ ਗੁਰੂ ਕਿਰਪਾ ਨਾਲ ਹਰੀ ਦੇ ਜਸ ਵਖਿਆਣ ਕਰਦਾ ਹੈ।
ਜੇ ਪ੍ਰਸਾਦ ਸੁਨੈ ਕਰਨ ਨਾਦ,
ਜਿਹਦੀ ਕਿਰਪਾ ਨਾਲ ਆਪਣੇ ਕੰਨਾਂ ਨਾਲ ਬੋਲ ਸੁਣਨਾ ਦੁਨੀਆ ਦੇ।
ਜੇ ਪ੍ਰਸਾਦ ਪੇਖੈ ਬਿਸਮਾਦ।
ਜਿਹਦੀ ਕਿਰਪਾ ਨਾਲ ਉਹ ਵਿਸਮਾਦਮਈ ਹਰੀ ਨੂੰ ਵੇਖਣਾ ਹੈ, ਭਾਵ ਕਿ ਸੰਸਾਰ ਨੂੰ ਤੱਕਣਾ ਹੈ।
ਜੇ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ।
ਜਿਹਦੀ ਕਿਰਪਾ ਨਾਲ ਰਸਨਾ ਦੇ ਨਾਲ ਮਿੱਠੇ ਬੋਲ ਬੋਲਣਾ ਹੈ।
ਜੇ ਪ੍ਰਸਾਦ ਸੁਖ ਸਹਿਜੇ ਬਸਨਾ।
ਜਿਹਦੀ ਕਿਰਪਾ ਨਾਲ ਸੁੱਖ ਸਹਿਜ ਵਿੱਚ ਵਸਣਾ ਹੈ।
ਜੇ ਪ੍ਰਸਾਦ ਹਸਤ ਕਰ ਚੱਲੈ।
ਜਿਹਦੀ ਕਿਰਪਾ ਨਾਲ ਤੇਰੇ ਹੱਥ ਤੇਰੇ ਪੈਰ ਚੱਲਦੇ ਹਨ।
ਜੇ ਪ੍ਰਸਾਦ ਸੰਪੂਰਨ ਫਲ ਹੈ।
ਜਿਹਦੀ ਕਿਰਪਾ ਨਾਲ ਸੰਪੂਰਨ ਫਲ ਹੈ, ਭਾਵ ਕਿ ਤੂੰ ਬੜਾ ਸੋਹਣਾ ਤੇਰਾ ਜੀਵਨ ਫਲਦਾ ਹੈ।
ਜੇ ਪ੍ਰਸਾਦ ਪਰਮ ਗਤ ਪਾਵੈ।
ਜਿਹਦੀ ਕਿਰਪਾ ਨਾਲ ਪਰਮ ਗਤ ਉੱਚੀ ਅਵਸਥਾ ਹਾਸਲ ਕਰਨਾ ਹੈ।
ਜੇ ਪ੍ਰਸਾਦ ਸੁਖ ਸਹਿਜ ਸਮਾਵੈ।
ਜਿਹਦੀ ਕਿਰਪਾ ਨਾਲ ਤੂੰ ਸਹਿਜ ਸੁੱਖ ਸਹਿਜ ਵਿੱਚ ਬੈਠਾ ਹੈ।
ਐਸਾ ਪ੍ਰਭ ਤਿਆਗ ਅਵਰ ਕਤ ਲਾਗੂ।
ਫਿਰ ਭਾਈ ਐਸੇ ਪ੍ਰਭੂ ਨੂੰ ਤਿਆਗ ਕੇ ਕਿਤਰੇ ਹੋਰ ਕਿਉਂ ਲੱਗਾ ਹੈ?
ਗੁਰ ਪ੍ਰਸਾਦ ਨਾਨਕ ਮਨ ਜਾਗਹੁ।
ਫਿਰ ਨਾਨਕ ਗੁਰੂ ਗੁਰੂ ਦੀ ਕਿਰਪਾ ਨਾਲ ਮਨ ਨੂੰ ਸੁਚੇਤ ਰੱਖੋ।
ਜੇ ਪ੍ਰਸਾਦ ਤੂੰ ਪ੍ਰਗਟ ਸੰਸਾਰ।
ਜਿਹਦੀ ਕਿਰਪਾ ਨਾਲ ਸੰਸਾਰ 'ਚ ਪ੍ਰਗਟ ਹੋ ਗਿਆ ਹੈ।
ਜੇ ਪ੍ਰਭ ਕੋ ਮੂਲ ਨਾ ਮਨੋ ਵਿਸਾਰ।
ਫਿਰ ਮੂਲ ਮੁੱਢੋਂ ਹੀ ਉਕਾ ਹੀ ਹਰੀ ਨੂੰ ਨਹੀਂ ਵਸਾਰੀਦਾ।
ਜੇ ਪ੍ਰਸਾਦ ਤੇਰਾ ਪ੍ਰਤਾਪ।
ਜਿਹਦੀ ਕਿਰਪਾ ਨਾਲ ਤੇਰਾ ਪ੍ਰਤਾਪ ਆ ਕੇ ਸੰਸਾਰ 'ਚ ਬੜਾ ਆਦਰ ਮਾਣ ਹੈ।
ਰੇ ਮਨ ਮੂੜ ਤੂੰ ਤਾਂ ਕਉ ਜਾਪ।
ਫਿਰ ਮੂੜ ਮਨ ਉਸ ਹਰੀ ਨੂੰ ਜਪਿਆ ਕਰੋ।
ਜੇ ਪ੍ਰਸਾਦ ਤੇਰੇ ਕਾਰਜ ਪੂਰੇ।
ਜਿਹਦੀ ਕਿਰਪਾ ਨਾਲ ਤੇਰੇ ਕਾਰਜ ਸਾਰੇ ਪੂਰੇ ਸਫਲੇ ਹਨ।
ਤਿਸੇ ਜਾਨ ਮਨ ਸਦਾ ਹਜੂਰੇ।
ਮਨ ਉਸ ਹਰੀ ਨੂੰ ਸਦਾ ਆਪਣੇ ਨੇੜੇ ਵੇਖੋ।
ਜੇ ਪ੍ਰਸਾਦ ਤੂੰ ਭਾਵਹਿ ਸਾਚ।
ਜਿਹਦੀ ਕਿਰਪਾ ਨਾਲ ਤੂੰ ਸਾਜ ਪਾ ਕੇ ਹਰੀ ਨੂੰ ਪ੍ਰਾਪਤ ਕਰਨਾ ਜਪਣਾ ਹੈ।
ਰੇ ਮਨ ਮੇਰੇ ਤੂੰ ਤਾਂ ਸਿਉ ਰਾਚ।
ਫਿਰ ਮੇਰੇ ਮਨ ਉਸ ਹਰੀ ਦੇ ਨਾਲ ਤੂੰ ਰਾਚ ਜੁੜਿਆ ਰਹਿ, ਰੰਗਿਆ ਰਹਿ ਜੀ।
ਜੇ ਪ੍ਰਸਾਦ ਸਭ ਕੀ ਗਤ ਹੋਈ।
ਜਿਹਦੀ ਕਿਰਪਾ ਨਾਲ ਸਾਰੇ ਸੰਸਾਰ ਦੀ ਗਤ ਹਾਲਾਤ ਚੰਗੇ ਬਣਦੇ ਹਨ।
ਨਾਨਕ ਜਾਪ ਜਪੈ ਜਪ ਸੋਈ।
ਨਾਨਕ ਫਿਰ ਉਸ ਹਰੀ ਦਾ ਜਾਪ ਜਪਦੇ ਰਹੋ।
ਆਪ ਜਪਾਏ ਜਪੈ ਸੋ ਨਾਉ।
ਸਤਿਗੁਰੂ ਫਿਰ ਕਹਿਣ ਲੱਗੇ, ਭਾਈ ਇਹ ਦਾਤ ਉਹਨੂੰ ਮਿਲਦੀ ਹੈ ਜਿਹਨੂੰ ਹਰੀ ਆਪ ਬਖਸ਼ਿਸ਼ ਕਰਕੇ ਆਪ ਜਪਾਏ ਜੀ।
ਆਪ ਗਾਵਾਏ ਸੋ ਹਰ ਗੁਣ ਗਾਉ।
ਜੇ ਹਰੀ ਆਪ ਕਿਰਪਾ ਕਰੇ ਤੇ ਤਾਂ ਹੀ ਮਨੁੱਖ ਗੁਣ ਗਾਉਂਦਾ ਹੈ।
ਪ੍ਰਭ ਕਿਰਪਾ ਤੇ ਹੋਏ ਪ੍ਰਗਾਸ਼।
ਪ੍ਰਭੂ ਦੀ ਕਿਰਪਾ ਨਾਲ ਹੀ ਪ੍ਰਗਾਸ ਚਾਨਣਾ ਹੁੰਦਾ ਹੈ।
ਪ੍ਰਭੂ ਦਇਆ ਤੇ ਕਮਲ ਵਿਗਾਸ।
ਪ੍ਰਭੂ ਦਇਆ ਨਾਲ ਹੀ ਹਿਰਦਾ ਰੂਪੀ ਕਮਲ ਫੁੱਲ ਖਿੜ ਜਾਂਦਾ ਹੈ।
ਪ੍ਰਭ ਸੋ ਪਰਸੰਨ ਬਸੈ ਮਨ ਸੋਏ।
ਪ੍ਰਭੂ ਜਦੋਂ ਪ੍ਰਸੰਨ ਹੋ ਜਾਏ ਮਨ 'ਚ ਵੁੱਠ ਪੈਂਦਾ ਹੈ।
ਪ੍ਰਭ ਦਇਆ ਤੇ ਮਤ ਊਤਮ ਹੋਏ।
ਪ੍ਰਭੂ ਦੀ ਦਇਆ ਨਾਲ ਮੱਤ ਬੜੀ ਉੱਤਮ ਸ੍ਰੇਸ਼ਟ ਹੋ ਜਾਂਦੀ ਹੈ।
ਸਰਬ ਨਿਧਾਨ ਪ੍ਰਭ ਤੇਰੀ ਮਇਆ।
ਤੇਰੀ ਮਾਇਆ 'ਚ ਹਰੀ ਸਾਰੇ ਖਜ਼ਾਨੇ ਹਨ।
ਆਪਉ ਕਛੂ ਨਾ ਕਿਨਹੂ ਲਿਆ।
ਫਿਰ।
ਆਪਣਾ ਯਤਨ ਕਰਕੇ ਕੋਈ ਮਨੁੱਖ ਨਹੀਂ ਖੱਟ ਸਕਦਾ।
ਜਿਤ ਜਿਤ ਲਾਵੋ ਤਿਤ ਲੱਗੈ ਹਰ ਨਾਥ।
ਹਰੀ ਤੂੰ ਜਿੱਧਰ ਜਿੱਧਰ ਲਾਉਂਦੇ ਹੋ ਅਸੀਂ ਜੀਵ ਉੱਧਰ ਹੀ ਲੱਗੇ ਹਾਂ।
ਨਾਨਕ ਇਨ ਕੈ ਕਛੂ ਨਾ ਹਾਥ।
ਨਾਨਕ ਇਹਨਾਂ ਜੀਵਾਂ ਦੇ ਹੱਥ ਕੁਛ ਨਹੀਂ ਜੀ।
ਸ਼ਲੋਕ। ਅਗਮ ਅਗਾਧ ਪਾਰ ਬ੍ਰਹਮ ਸੋਈ।
ਉਹ ਪ੍ਰਭੂ ਕੀ ਹੈ? ਉਹ ਬੜਾ ਅਗੰਮ ਅਗਾਧ ਹੈ, ਭਾਵ ਕਿ ਬੜਾ ਡੂੰਘਾ ਹੈ, ਗਹਿਰ ਤੇ ਗੰਭੀਰ ਹੈ।
ਜੋ ਜੋ ਕਹੈ ਸੋ ਮੁਕਤਾ ਹੋਏ।
ਜੋ ਜੋ ਹਰੀ ਨੂੰ ਜਪਦਾ ਉਹ ਮੁਕਤ ਹੋ ਜਾਂਦਾ ਹੈ।
ਸੁਣ ਮੀਤਾ ਨਾਨਕ ਬਿਨਵੰਤਾ।
ਨਾਨਕ ਦੀ ਬੇਨਤੀ ਸੁਣੋ ਜੀ
ਸਾਧ ਜਨਾ ਕੀ ਅਚਰਜ ਕਥਾ।
ਕਿ ਸਾਧਨਾ ਦੀ ਸ਼ੋਭਾ ਕਥਾ ਬੜੀ ਅਚਰਜ ਹੈ।
ਅਸ਼ਟਪਦੀ। ਸਾਧ ਕੈ ਸੰਗ ਮੁਖ ਊਜਲ ਹੋਤ।
ਸਾਧ ਦੇ ਸੰਗ ਜਿਹੜਾ ਮੁਖ ਹੈ ਪਵਿੱਤਰ ਹੋ ਜਾਂਦਾ ਹੈ।
ਸਾਧ ਸੰਗ ਮਲ ਸਗਲੀ ਖੋਤ।
ਸਾਧ ਦੇ ਸੰਗ ਜਿਹੜੀ ਮੈਲ ਹੈ ਸਾਰੀ ਮੁੱਕ ਜਾਂਦੀ ਹੈ।
ਸਾਧ ਕੈ ਸੰਗ ਮਿਟੈ ਅਭਿਮਾਨ।
ਸਾਧ ਦੇ ਸੰਗ 'ਚ ਜਿਹੜਾ ਅਹੰਕਾਰ ਹੈ ਉਹ ਮਿਟ ਜਾਂਦਾ ਹੈ।
ਸਾਧ ਕੈ ਸੰਗ ਪ੍ਰਗਟੈ ਸੋ ਗਿਆਨ।
ਸਾਧ ਦੇ ਸੰਗ 'ਚ ਸੋ ਗਿਆਨ, ਚੰਗਾ ਗਿਆਨ ਪ੍ਰਗਟ ਹੋ ਜਾਂਦਾ ਹੈ।
ਸਾਧ ਕੈ ਸੰਗ ਬੁਝੈ ਪ੍ਰਭ ਨੇਰਾ।
ਸਾਧ ਦੇ ਸੰਗ ਵਿੱਚ ਸੂਝ ਆਉਂਦੀ ਹੈ ਕਿ ਹਰੀ ਨੇੜੇ ਹੈ।
ਸਾਧ ਸੰਗ ਸਭ ਹੋਤ ਨਿਬੇਰਾ।
ਸਾਧ ਦੇ ਸੰਗ ਦੇ ਵਿੱਚ ਹੀ ਨਿਬੇੜਾ ਹੁੰਦਾ ਹੈ।
ਸਾਧ ਕੈ ਸੰਗ ਪਾਈ ਨਾਮ ਰਤਨ।
ਸਾਧ ਦੇ ਸੰਗ ਦੇ ਵਿੱਚ ਹੀ ਨਾਮ ਰੂਪੀ ਰਤਨ ਮਿਲਦਾ ਹੈ।
ਸਾਧ ਕੈ ਸੰਗ ਏਕ ਊਪਰ ਜਤਨ।
ਸਾਧ ਦੇ ਸੰਗ 'ਚ ਰਿਹਾ ਇੱਕ ਉੱਤੀ ਯਤਨ, ਭਾਵ ਕਿ ਹਰੀ ਦੇ ਮਿਲਾਪ ਦਾ ਹੀ ਯਤਨ ਹੁੰਦਾ ਹੈ।
ਸਾਧ ਕੀ ਮਹਿਮਾ ਵਰਣੈ ਕੌਣ ਪ੍ਰਾਨੀ।
ਸਾਧ ਦੀ ਮਹਿਮਾ ਨੂੰ ਪਰ ਕਿਹੜਾ ਪ੍ਰਾਣੀ ਬਿਆਨ ਕਰ ਸਕਦਾ ਹੈ?
ਨਾਨਕ ਸਾਧ ਕੀ ਸ਼ੋਭਾ ਪ੍ਰਭ ਮਾਹਿ ਸਮਾਨੀ।
ਨਾਨਕ ਜਿਹੜੀ ਸਾਧ ਦੀ ਸ਼ੋਭਾ ਹੈ ਨਾ ਪ੍ਰਭੂ 'ਚ ਸਮਾਈ ਹੈ, ਭਾਵ ਕਿ ਪ੍ਰਭੂ ਵਰਗੀ ਹੈ।
ਸਾਧ ਕੈ ਸੰਗ ਅਗੋਚਰ ਮਿਲੈ।
ਸਾਧ ਦੇ ਸੰਗ ਦੇ ਵਿੱਚ ਅਗੋਚਰ ਹਰੀ ਮਿਲ ਪੈਂਦਾ ਹੈ।
ਸਾਧ ਕੈ ਸੰਗ ਸਦਾ ਪਰਫੁੱਲੈ।
ਸਾਧ ਦੇ ਸੰਗ ਜੀਵਨ ਸਦਾ ਪ੍ਰਫੁੱਲੈ, ਚੰਗਾ ਫਲਦਾ ਹੈ।
ਸਾਧ ਕੈ ਸੰਗ ਆਵੇ ਬਸ ਪੰਚਾਂ।
ਸਾਧ ਦੇ ਸੰਗ 'ਚ ਪੰਜ ਵਿਕਾਰ ਵਸ 'ਚ ਆ ਜਾਂਦੇ ਹਨ।
ਸਾਧ ਸੰਗ ਅੰਮ੍ਰਿਤ ਰਸ ਭੁੰਚਾ।
ਜਿਹਨੇ ਸਾਧ ਦਾ ਸੰਗ ਕਰ ਲਿਆ ਉਹਨੇ ਅੰਮ੍ਰਿਤ ਦਾ ਰਸ ਸਮਝ ਲਓ ਪਹੁੰਚ ਛਕ ਲਿਆ ਜੀ।
ਸਾਧ ਸੰਗ ਹੋਏ ਸਭ ਕੀ ਰੇਨਾ।
ਜਿਹੜਾ ਸਾਧ ਸੰਗ ਜੁੜ ਗਿਆ ਸਮਝ ਲਓ ਸਭ ਦੀ ਚਰਨਾਂ ਦੀ ਧੂੜ ਹੋ ਗਿਆ।
ਸਾਧ ਕੈ ਸੰਗ ਮਨੋਹਰ ਬੈਨ।
ਸਾਧ ਦੇ ਸੰਗ ਜਿਹੜੇ ਬੋਲ ਨੇ ਬੜੇ ਮਿੱਠੇ ਹੋ ਜਾਂਦੇ ਹਨ।
ਸਾਧ ਕੈ ਸੰਗ ਨ ਕਤਹੂੰ ਧਾਵੈ।
ਸਾਧ ਦੇ ਸੰਗ 'ਚ ਮਨੁੱਖ ਕਿਧਰੇ ਨਹੀਂ ਭਟਕਦਾ।
ਸਾਧ ਸੰਗ ਅਸਥਿਤ ਮਨ ਪਾਵੈ।
ਸਾਧ ਦੇ ਸੰਗ 'ਚ ਮਨ ਟਿਕ ਜਾਂਦਾ ਹੈ।
ਸਾਧ ਕੈ ਸੰਗ ਮਾਇਆ ਤੇ ਭਿੰਨ।
ਸਾਧ ਦੇ ਸੰਗ ਮਾਇਆ ਤੋਂ ਭਿੰਨ ਦੂਰ ਹੋ ਜਾਂਦਾ ਹੈ।
ਸਾਧ ਸੰਗ ਨਾਨਕ ਪ੍ਰਭ ਸੋ ਪ੍ਰਸੰਨ।
ਸਾਧ ਦੇ ਸੰਗ 'ਚ ਨਾਨਕ ਪ੍ਰਭੂ ਪ੍ਰਸੰਨ ਹੋ ਜਾਂਦਾ ਹੈ।
ਸਾਧ ਸੰਗ ਦੁਸ਼ਮਨ ਸਾਮੀਤਾ।
ਸਾਧ ਦੇ ਸੰਗ ਜਿਹੜੇ ਦੁਸ਼ਮਣ ਨੇ ਉਹ ਮਿੱਤਰ ਹੋ ਜਾਂਦੇ ਨੇ।
ਸਾਧ ਕੇ ਸਾਧੂ ਕੈ ਸੰਗ ਮਹਾ ਪੁਨੀਤ।
ਸਾਧੂ ਦੇ ਸੰਗ 'ਚ ਮਨੁੱਖ ਪੁਨੀਤ ਪਵਿੱਤਰ ਹੋ ਜਾਂਦਾ ਹੈ।
ਸਾਧ ਸੰਗ ਕਿਸੋ ਨਹੀਂ ਬੈਰ।
ਸਾਧ ਦੇ ਸੰਗ ਦੇ ਵਿੱਚ ਰਿਆਂ ਕਿਸੇ ਨਾਲ ਵੈਰ ਨਹੀਂ ਹੁੰਦਾ।
ਸਾਧ ਕੇ ਸੰਗ ਨ ਬੀਂਗਾ ਪੈਰ।
ਸਾਧ ਦੇ ਸੰਗ 'ਚ ਜਿਹੜਾ ਪੈਰ ਉਹ ਵੀ ਡਿੰਗਾ ਡਿੰਗਾ ਨਹੀਂ ਜਾਂਦਾ।
ਸਾਧ ਕੇ ਸੰਗ ਨਾਹੀ ਕੋ ਮੰਦਾ।
ਸਾਧ ਦੇ ਸੰਗ ਦੇ ਵਿੱਚ ਕੋਈ ਮੰਦਾ ਨਹੀਂ ਦਿਸਦਾ।
ਸਾਧ ਸੰਗ ਜਾਣੇ ਪਰਮਾਨੰਦਾ।
ਸਾਧ ਦੇ ਸੰਗ 'ਚ ਪ੍ਰਭੂ ਨਾਲ ਮਿਲਾਪ ਦੀ ਸੂਝ ਆ ਜਾਂਦੀ ਹੈ।
ਸਾਧ ਕੇ ਸੰਗ ਨਾਹੀ ਹਉ ਤਾਪ।
ਸਾਧ ਦੇ ਸੰਗ ਦੇ ਵਿੱਚ ਜਿਹੜਾ ਤਾਪ ਹੈ ਮੁੱਕ ਜਾਂਦਾ ਹੈ।
ਸਾਧ ਕੇ ਸੰਗ ਤਜੈ ਸਭ ਆਪ।
ਸਾਧ ਦੇ ਸੰਗ 'ਚ ਆਪਣਾ ਆਪ ਮੁੱਕ ਜਾਂਦਾ ਹੈ।
ਆਪੇ ਜਾਣੈ ਸਾਧ ਵਡਾਈ।
ਹਰੀ ਆਪ ਹੀ ਸਾਧ ਦੀ ਵਡਿਆਈ ਸ਼ੋਭਾ ਨੂੰ ਜਾਣਦਾ ਹੈ।
ਨਾਨਕ ਸਾਧ ਪ੍ਰਭੂ ਬਣ ਆਈ।
ਨਾਨਕ ਸੰਗਤ 'ਚ ਸਾਧ ਨਾਲ ਤੇ ਪ੍ਰਭੂ ਨਾਲ ਬਣ ਆਉਂਦੀ ਹੈ।
ਸਾਧ ਕੇ ਸੰਗ ਨ ਕਬਹੂ ਧਾਵੈ।
ਸਾਧ ਸੰਗ 'ਚ ਮਨੁੱਖ ਨਹੀਂ ਭਟਕਦਾ।
ਸਾਧ ਕੇ ਸੰਗ ਸਦਾ ਸੁਖ ਪਾਵੈ।
ਸਾਧ ਸੰਗ 'ਚ ਮਨੁੱਖ ਸਦਾ ਸੁੱਖ ਖੱਟਦਾ ਹੈ।
ਸਾਧ ਸੰਗ ਬਸਤ ਅਗੋਚਰ ਲਹੈ।
ਸਾਧ ਸੰਗ ਵਿੱਚ ਅਗੋਚਰ ਨਾਮ ਰੂਪੀ ਵਸਤੂ ਖੱਟ ਲੈਂਦਾ ਹੈ।
ਸਾਧੂ ਕੈ ਸੰਗ ਅਜਰ ਸਹੈ।
ਜਿਹੜਾ ਅਜਰ ਮਨ ਨਹੀਂ ਸਹਿਆ ਜਾਂਦਾ ਨੂੰ ਵੀ ਸਹਿ ਲੈਂਦਾ ਹੈ।
ਸਾਧ ਕੇ ਸੰਗ ਬਸੈ ਥਾਨ ਊਚੈ।
ਉੱਚੇ ਥਾਂ 'ਚ ਵਸਦਾ ਹੈ।
ਸਾਧੂ ਕੈ ਸੰਗ ਮਹਿਲ ਪਹੁੰਚੈ।
ਪ੍ਰਭੂ ਦੀ ਦਰਗਾਹ 'ਚ ਥਾਂ ਮਿਲਦੀ ਹੈ।
ਸਾਧ ਕੇ ਸੰਗ ਦ੍ਰਿੜੈ ਸਭ ਧਰਮ।
ਸਮਝ ਲਓ ਨੇ ਸਾਰੇ ਧਰਮ ਦ੍ਰਿੜ ਕਰ ਲਏ।
ਸਾਧ ਕੇ ਸੰਗ ਕੇਵਲ ਪਾਰ ਬ੍ਰਹਮ।
ਸਾਧ ਸੰਗ 'ਚ ਕੇਵਲ ਹਰੀ ਦੀ ਹੀ ਗੱਲ ਹੁੰਦੀ ਹੈ।
ਸਾਧ ਕੇ ਸੰਗ ਪਾਏ ਨਾਮ ਨਿਦਾਨ।
ਸਮਝ ਲਓ ਸਾਰੇ ਨਾਮ ਨਿਧਾਨ ਖੱਟ ਲਏ।
ਨਾਨਕ ਸਾਧੂ ਕੈ ਕੁਰਬਾਨ।
ਨਾਨਕ ਸਾਧੂ ਦੇ ਸਦਕੇ ਜਾਂਦਾ ਹੈ।
ਸਾਧ ਕੇ ਸੰਗ ਸਭ ਕੁਲ ਉਧਾਰੈ।
ਸਾਰੀ ਕੁਲ ਤਰ ਜਾਂਦੀ ਹੈ।
ਸਾਧ ਸੰਗ ਸਾਜਨ ਮੀਤ ਕੁਟੰਬ ਨਿਸਤਾਰੈ।
ਸੱਜਣ ਮੀਤ ਕੁਟੰਬ ਸਾਰੇ ਤਰ ਜਾਂਦੇ ਹਨ।
ਸਾਧੂ ਕੈ ਸੰਗ ਸੋ ਧਨ ਪਾਵੈ।
ਸਾਧੂ ਦੇ ਸੰਗ 'ਚ ਉਹ ਨਾਮ ਧਨ ਖੱਟ ਮਿਲਦਾ ਹੈ
ਜਿਸ ਤਨ ਤੇ ਸਭ ਕੋ ਵਰਸਾਵੈ।
ਜਿਸ ਤਨ ਦੇ ਨਾਲ ਮਨੁੱਖ ਹਮੇਸ਼ਾ ਖੁਸ਼ਹਾਲ ਰਹਿੰਦਾ ਹੈ।
ਸਾਧ ਸੰਗ ਧਰਮ ਰਾਏ ਕਰੇ ਸੇਵਾ।
ਸਾਧ ਦੇ ਸੰਗ ਵਿੱਚ ਧਰਮ ਰਾਏ ਵੀ ਸੇਵਾ ਕਰਦਾ ਹੈ।
ਸਾਧ ਕੇ ਸੰਗ ਸ਼ੋਭਾ ਸੁਰ ਦੇਵਾ।
ਸਾਧ ਦੇ ਸੰਗ 'ਚ ਸ਼ੋਭਾ ਮਿਲਦੀ ਹੈ।
ਸਾਧੂ ਕੈ ਸੰਗ ਪਾਪ ਪਲਾਇਨ।
ਜਿਹੜੇ ਪਾਪ ਨੇ ਮੁੱਕ ਜਾਂਦੇ ਹਨ।
ਸਾਧ ਸੰਗ ਅੰਮ੍ਰਿਤ ਗੁਣ ਗਾਇਨ।
ਸਾਧ ਸੰਗ 'ਚ ਮਨੁੱਖ ਅੰਮ੍ਰਿਤ ਗੁਣ ਗਾਉਂਦਾ ਹੈ।
ਸਾਧ ਕੇ ਸੰਗ ਸਰਬ ਥਾਨ ਗਮ।
ਸਾਰੇ ਥਾਵਾਂ ਦੀ ਪਛਾਣ ਹੋ ਜਾਂਦੀ ਹੈ।
ਨਾਨਕ ਸਾਧ ਕੇ ਸੰਗ ਸਫਲ ਜਨਮ।
ਫਿਰ ਉਹ ਜਨਮ ਸਫਲ ਹੋ ਜਾਂਦਾ ਹੈ।
ਸਾਧ ਕੇ ਸੰਗ ਨਹੀਂ ਕਛ ਘਾਲ।
ਸਾਧ ਦੇ ਸੰਗ ਜਿਹੜੀ ਘਾਲ ਹੈ ਬਿਰਥੀ ਨਹੀਂ ਜਾਂਦੀ।
ਦਰਸ਼ਨ ਭੇਟਤ ਹੋਤ ਨਿਹਾਲ।
ਦਰਸ਼ਨ ਕਰਦੇ ਮਨੁੱਖ ਨਿਹਾਲ ਹੋ ਜਾਂਦਾ ਹੈ।
ਸਾਧ ਕੇ ਸੰਗ ਕਲੂਖਤ ਹਰੈ।
ਜਿਹੜੇ ਕਲੁਖਤ ਹੈ ਪਾਪ ਨੇ ਮੁੱਕ ਜਾਂਦੇ ਹਨ।
ਸਾਧ ਕੇ ਸੰਗ ਨਰਕ ਪਰਹਰੈ।
ਨਰਕ ਵੀ ਮੁੱਕ ਜਾਂਦਾ ਹੈ।
ਸਾਧ ਕੇ ਸੰਗ ਈਹਾ ਊਹਾ ਸੁਹੇਲਾ।
ਉਹ ਹਰ ਥਾਂ ਤੇ ਸੁਹੇਲਾ ਹੋ ਜਾਂਦਾ ਹੈ।
ਸਾਧ ਸੰਗ ਵਿਚਰਤ ਹਰ ਮੇਲਾ।
ਵਿਛੜਿਆ ਵੀ ਹਰੀ ਨੂੰ ਮਿਲ ਪੈਂਦਾ ਹੈ।
ਜੋ ਇੱਛੈ ਸੋਈ ਫਲ ਪਾਵੈ।
ਜੋ ਸੋਚਦਾ ਫਲ ਮਿਲ ਜਾਂਦਾ ਹੈ।
ਸਾਧ ਕੇ ਸੰਗ ਨ ਬਿਰਥਾ ਜਾਵੈ।
ਫਿਰ ਜਨਮ ਬਿਰਥਾ ਨਹੀਂ ਜਾਂਦਾ।
ਪਾਰ ਬ੍ਰਹਮ ਸਾਧ ਰਿਦ ਵਸੈ।
ਫਿਰ ਉਹ ਸਾਧ ਹਿਰਦੇ 'ਚ ਵਸ ਪੈਂਦਾ ਹੈ।
ਨਾਨਕ ਉਧਰੈ ਸਾਧ ਸੁਨ ਰਸੈ।
ਸਾਧ ਦਾ ਨਾਮ ਸੁਣ ਕੇ ਮਨੁੱਖ ਤਰ ਜਾਂਦੇ ਹਨ।
ਸਾਧ ਕੈ ਸੰਗ ਸੁਨੋ ਹਰ ਨਾਉ।
ਸਾਧ ਦੇ ਸੰਗ ਹਰੀ ਦਾ ਨਾਮ ਸੁਣੀਂਦਾ ਹੈ।
ਸਾਧ ਸੰਗ ਹਰ ਕੇ ਗੁਣ ਗਾਉ।
ਹਰੀ ਦੇ ਗੁਣ ਗਾਏ ਜਾਂਦੇ ਹਨ।
ਸਾਧ ਕੇ ਸੰਗ ਨ ਮਨ ਤੇ ਬਿਸਰੈ।
ਹਰੀ ਮਨ ਤੋਂ ਨਹੀਂ ਵਿਸਰਦਾ ਸੰਗਤ 'ਚ।
ਸਾਧ ਸੰਗ ਸਰਪਰ ਨਿਸਤਰੈ।
ਉਹ ਪੱਕਾ ਤਰ ਜਾਂਦਾ ਹੈ।
ਸਾਧ ਕੇ ਸੰਗ ਲੱਗੈ ਪ੍ਰਭ ਮੀਠਾ।
ਪ੍ਰਭੂ ਮਿੱਠਾ ਲੱਗਦਾ ਹੈ।
ਸਾਧੂ ਕੈ ਸੰਗ ਘਟ ਘਟ ਡੀਠਾ।
ਉਹ ਹਰੀ ਹਰੇਕ ਹਿਰਦੇ 'ਚ ਦਿਸ ਪੈਂਦਾ ਹੈ।
ਸਾਧ ਸੰਗ ਭਏ ਆਗਿਆਕਾਰੀ।
ਮਨੁੱਖ ਆਗਿਆਕਾਰੀ ਹੋ ਜਾਂਦਾ ਹੈ।
ਸਾਧ ਸੰਗਤ ਭਈ ਹਮਾਰੀ।
ਗਤ ਅਵਸਥਾ ਉੱਚੀ ਹੋ ਜਾਂਦੀ ਹੈ।
ਸਾਧ ਕੇ ਸੰਗ ਮਿਟੇ ਸਭ ਰੋਗ।
ਸਾਰੇ ਰੋਗ ਮਿਟ ਜਾਂਦੇ ਹਨ।
ਨਾਨਕ ਸਾਧ ਭੇਟੇ ਸੰਜੋਗ।
ਨਾਨਕ ਸਾਧ ਸੰਜੋਗ ਕਿਰਪਾ ਨਾਲ ਹੀ ਮਿਲਦਾ ਹੈ।
ਸਾਧ ਕੀ ਮਹਿਮਾ ਵੇਦ ਨ ਜਾਣੈ।
ਵੇਦ ਵੀ ਮਹਿਮਾ ਨਹੀਂ ਜਾਣਦੇ ਸਾਧ ਦੀ।
ਜੇਤਾ ਸੁਨੈ ਤੇਤਾ ਵਖਿਆਨੈ।
ਜਿੰਨਾ ਕੁ ਸੁਣਦੇ ਉਹਨਾਂ ਕੁ ਵਖਿਆਣ ਕਰਦੇ ਨੇ।
ਸਾਧ ਕੀ ਉਪਮਾ ਤਿਉ ਗੁਣ ਤੇ ਦੂਰ।
ਰਜੋ ਸਤੋ ਤਮੋ ਤੋਂ ਦੂਰ ਹੈ।
ਸਾਧ ਕੀ ਉਪਮਾ ਰਹੀ ਭਰਪੂਰ।
ਸਾਧ ਦੀ ਉਪਮਾ ਹਰ ਥਾਂ ਤੇ ਭਰਪੂਰ ਹੈ।
ਸਾਧ ਕੀ ਸ਼ੋਭਾ ਕਾ ਨਾਹੀ ਅੰਤ।
ਸਾਧ ਦੀ ਸ਼ੋਭਾ ਦਾ ਕੋਈ ਅੰਤ ਨਹੀਂ।
ਸਾਧ ਕੀ ਸ਼ੋਭਾ ਸਦਾ ਬੇਅੰਤ।
ਸਾਧ ਦੀ ਸ਼ੋਭਾ ਸਦਾ ਬੇਅੰਤ ਹੈ।
ਸਾਧ ਕੀ ਸ਼ੋਭਾ ਊਚ ਤੇ ਉੱਚੀ।
ਸਾਧ ਦੀ ਸ਼ੋਭਾ ਉੱਚੇ ਤੋਂ ਉੱਚੀ ਹੈ।
ਸਾਧ ਕੀ ਸ਼ੋਭਾ ਮੂਚ ਤੇ ਮੂਚੀ।
ਸਾਧ ਦੀ ਸ਼ੋਭਾ ਬੇਅੰਤ ਹੈ।
ਸਾਧ ਕੀ ਸ਼ੋਭਾ ਸਾਧ ਬਣ ਆਈ।
ਸਾਧ ਦੀ ਸ਼ੋਭਾ ਸਾਧ ਵਰਗੀ ਹੈ।
ਨਾਨਕ ਸਾਧ ਪ੍ਰਭ ਭੇਦ ਨ ਪਾਈ।
ਨਾਨਕ ਗੁਰੂ ਅਤੇ ਹਰੀ ਦੇ ਵਿੱਚ ਕੋਈ ਫਰਕ ਨਹੀਂ ਜੀ।
ਸਾਧ ਕੀ ਸ਼ੋਭਾ ਸਾਧ ਬਣ ਆਈ।
ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨ ਪਾਈ।
ਨਾਨਕ ਸਾਧ ਪ੍ਰਭ ਭੇਦ ਨ ਪਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।